ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਮੈਂ ਰਿਵਿਊ ਕਰਨ ਜਾ ਰਿਹਾ ਹੈਗਾ ਆਪਣੇ ਚਾਰ ਜੁਲਾਈ ਦੇ ਜਿਹੜਾ ਪੰਜਾਬ ਪੁਲਿਸ ਦਾ ਐਗਜ਼ਾਮ ਹੋਇਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਕੀ ਕੁਝ ਪੇਪਰ ਦੇ ਵਿੱਚ ਰਿਹਾ, ਕੀ ਪੇਪਰ ਦੇ ਵਿੱਚ ਨਹੀਂ ਆਇਆ, ਕੀ ਪੇਪਰ ਦੇ ਵਿੱਚ ਆਇਆ, ਸਾਰੀਆਂ ਚੀਜ਼ਾਂ ਅੱਜ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ ਤੇ ਪੇਪਰ ਦਾ ਲੈਵਲ ਅੱਜ ਕਿਹੋ ਜਿਹਾ ਸੀ, ਉਹਦੇ ਬਾਰੇ ਵੀ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ ਅੱਜ, ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, ਜੇ ਕੋਈ ਕੈਂਡੀਡੇਟ ਦੋ ਹਜ਼ਾਰ ਇੱਕੀ, ਬਾਈ, ਤੇਈ ਦੇ ਕਰੰਟ ਅਫੇਅਰ ਆ ਜਿਹੜੇ, ਉਹਦਾ ਪੀਡੀਐਫ ਬਿਲਕੁਲ ਫ੍ਰੀ ਲੈਣਾ ਚਾਹੁੰਦਾ, ਤਾਂ ਉਹ ਆਪਣੀ ਐਪ ਡਾਊਨਲੋਡ ਕਰ ਸਕਦਾ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਆਈਫੋਨ ਵਾਲੇ ਬੱਚੇ ਐਪ ਡਾਊਨਲੋਡ ਕਰਦੇ ਆ ਕਲਾਸ ਪਲੱਸ, ਤੇ O R G code ਤੁਸੀਂ ਡਬਲ ਐਕਸ ਰੈਮ ਹੈ ਜਿਹੜਾ ਉਹ ਫਿਲ ਕਰ ਦੇਣਾਗਾ, ਠੀਕ ਹੈ ਜੀ। ਬਾਕੀ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦਾ ਬੈਚ ਲੈਣਾ ਚਾਹੁੰਦਾ, ਉਹ ਵੀ ਲੈ ਸਕਦਾ ਰਾਜੇ। ਪਚਵੰਜਾ ਪਰਸੈਂਟ ਆਫ ਤੇ ਤੁਹਾਨੂੰ ਬੈਚ ਮਿਲ ਰਿਹਾ, ਜਿਹਦੇ ਵਿੱਚ ਸਾਰਾ ਸਿਲੇਬਸ ਰਾਜੇ ਪੇਪਰ ਦਾ ਕਰਵਾਏ ਹੋਏ ਦੇ ਵਿੱਚੋਂ ਹੀ ਆ ਰਿਹਾ, ਬਾਹਰੋਂ ਕੋਈ ਪੇਪਰ ਨਹੀਂ ਆ ਰਿਹਾ। ਤਾਂ ਕਰਕੇ ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ, ਉਹ ਕਰ ਸਕਦਾ ਗਾ, ਠੀਕ ਹੈ ਜੀ। ਦੂਸਰੀ ਗੱਲ ਕਰਦੇ ਹਾਂ ਅੱਜ ਦੇ ਪੇਪਰ ਦੇ ਰਿਵਿਊ ਦੀ, ਕਿ ਕੀ ਕੁਝ ਪੇਪਰ 'ਚ ਆਇਆ, ਕੀ ਕੁਝ ਨਹੀਂ ਆਇਆ। ਬਾਕੀ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਪਟਵਾਰੀ, ਕਲਰਕ, ਬੀਡੀਓ, ਗਰੁੱਪ ਡੀ ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਤਾਂ ਜੀ ਉਹਦੇ ਵਾਸਤੇ ਵੀ ਆਪਣੇ ਐਪ ਦੇ ਵਿੱਚ ਐਪ ਉਹ ਹੈ ਜਿਹੜੇ ਬੈਚ ਆ, ਉਹ ਅਵੇਲੇਬਲ ਹੈਗੇ ਆ, ਠੀਕ ਹੈ ਜੀ। ਚਲੋ ਤਾਂ ਦੇਖੋ ਰਾਜੇ, ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਜੀਕੇ ਬਾਰੇ। ਜੀਕੇ ਬਾਰੇ ਗੱਲ ਕਰਾਂਗੇ ਅੱਜ। ਜੀਕੇ ਦੇ ਵਿੱਚ ਜਿਹੜੇ ਪ੍ਰਸ਼ਨ ਆਏ ਸੀ ਪੋਲਿਟੀ ਦੇ, ਚਾਰ ਤੋਂ ਪੰਜ ਪ੍ਰਸ਼ਨ ਸੀ ਜਿਹੜੇ ਉਹ ਪੋਲਿਟੀ ਦੇ ਆਏ ਸੀ ਅੱਜ। ਇਹਦੇ ਵਿੱਚ ਕੀ ਸੀਗਾ? ਇਹਦੇ ਵਿੱਚ ਇੱਕ ਤਾਂ ਪੁੱਛਿਆ ਗਿਆ ਸੀ ਕਿ ਰਾਸ਼ਟਰਪਤੀ ਦੀ ਇੰਪੀਚਮੈਂਟ ਬਾਰੇ, ਕਿ ਰਾਸ਼ਟਰਪਤੀ ਨੂੰ ਆਪਾਂ ਕਿਸ ਤਰ੍ਹਾਂ ਹਟਾ ਸਕਦੇ ਹਾਂ। ਜਿਹੜਾ ਦੂਸਰਾ ਪ੍ਰਸ਼ਨ ਆਇਆ ਸੀ, ਉਹ ਆਇਆ ਸੀ ਲੋਕ ਸਭਾ ਦੇ ਮੈਂਬਰਾਂ ਨੂੰ ਕੌਣ ਚੁਣਦਾ ਗਾ। ਇੱਕ ਪ੍ਰਸ਼ਨ ਆਇਆ ਸੀ ਇਹਦੇ ਵਿੱਚ ਪੰਚਾਇਤੀ ਰਾਜ ਬਾਰੇ, ਪੰਚਾਇਤੀ ਰਾਜ ਕਿਹੜੇ ਅਮੈਂਡਮੈਂਟ ਦੇ ਤਹਿਤ ਜੋੜੀ ਗਈ ਸੀ, ਠੀਕ ਹੈ ਜੀ। ਇਸ ਤਰ੍ਹਾਂ ਦੇ ਤਿੰਨ ਤੋਂ ਚਾਰ ਪ੍ਰਸ਼ਨ ਆ ਜਿਹੜੇ ਉਹ ਦੇਖਣ ਨੂੰ ਮਿਲੇ ਸੀ, ਚਾਰ ਕੁ ਪ੍ਰਸ਼ਨ ਸੀ ਜਿਹੜੇ ਦੇਖਣ ਨੂੰ ਮਿਲੇ ਸੀ ਪੋਲਿਟੀ ਦੇ। ਕਰੰਟ ਅਫੇਅਰ ਦੋ ਹਜ਼ਾਰ ਬਾਈ ਦੇ ਸੀ, ਦੋ ਹਜ਼ਾਰ ਤੇਈ ਦੇ ਸੀ, ਦੋ ਹਜ਼ਾਰ ਚੌਵੀ ਦੇ ਸੀ। ਜਿਵੇਂ ਤੁਹਾਨੂੰ ਮੈਂ ਕਹੀ ਜਾਂਦਾ, ਪਿੱਛੇ ਨੂੰ ਜਾਣਗੇ ਹੁਣ। ਤੇ ਕਰੰਟ ਅਫੇਅਰ ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਦੇ ਸੀ ਜਿਹੜੇ ਉਹ ਕਰਵਾਏ ਗਏ ਸੀ, ਠੀਕ ਹੈ, ਜਿਹੜੇ ਅੱਜ ਆਏ ਸੀ। ਮਾਡਰਨ ਹਿਸਟਰੀ ਦਾ ਕੋਈ ਵੀ ਪ੍ਰਸ਼ਨ ਨਹੀਂ ਆਇਆ ਅੱਜ, ਠੀਕ ਹੈ ਜੀ। ਪੰਜਾਬ ਜੀਕੇ ਨਾਲ ਰਿਲੇਟਡ ਪ੍ਰਸ਼ਨ ਹੈਗੇ ਸੀ, ਪੰਜਾਬ ਜੀਕੇ ਦੇ ਵਿੱਚ ਰਿਲੇਟਡ ਪ੍ਰਸ਼ਨ ਹੈਗੇ ਸੀ ਸੈਂਸਸ ਬਾਰੇ, ਠੀਕ ਹੈ ਜੀ, ਜਿਹਦੇ ਵਿੱਚ ਇਹਨਾਂ ਦੇ ਅੰਕੜੇ ਪੁੱਛੇ ਜਾਂਦੇ ਆ, ਉਹਦੇ ਬਾਰੇ ਪ੍ਰਸ਼ਨ ਆਇਆ ਸੀ। ਦੂਸਰੀ ਗੱਲ ਆਈ ਸੀ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਵੀ ਕਈ ਪ੍ਰਸ਼ਨ ਪੇਪਰ ਦੇ ਵਿੱਚ ਅੱਜ ਪੁੱਛੇ ਗਏ ਹੈਗੇ। ਪੰਜਾਬ ਜੀਕੇ ਵੀ ਬਿਲਕੁਲ ਈਜੀ ਸੀ, ਕੋਈ ਜ਼ਿਆਦਾ ਨਹੀਂ ਸੀ। ਕਿਸਾਨੀ ਅੰਦੋਲਨ ਬਾਰੇ ਇੱਕ ਦੋ ਪ੍ਰਸ਼ਨ ਆਏ ਸੀ। ਮਤਲਬ ਜਿਹੜੀ ਮੈਂ ਤੁਹਾਨੂੰ ਪੰਜਾਬ ਜੀਕੇ ਕਰਵਾ ਰਿਹਾ ਰਾਜੇ, ਉਹ ਤੁਸੀਂ ਤੁਸੀਂ ਚੰਗੀ ਤਰ੍ਹਾਂ ਕਰ ਲੈਂਦੇ ਹੋ ਨਾ, ਉਸ ਤੋਂ ਬਾਅਦ ਤੁਹਾਨੂੰ ਕੁਝ ਵੀ ਨਹੀਂ ਆ ਸਕਦਾ, ਠੀਕ ਹੈ। ਸਾਰਾ ਕੁਝ ਤੁਹਾਨੂੰ ਉਹਦੇ ਵਿੱਚੋਂ ਹੀ ਆਊਗਾ ਤੇ ਐਕਸਟਰਾ ਕੁਝ ਪੜ੍ਹਨ ਦੀ ਲੋੜ ਵੀ ਨਹੀਂ ਹੈਗੀ। ਜਿਹੜੀਆਂ ਚੀਜ਼ਾਂ ਉਹ ਉਹਨਾਂ ਨੂੰ ਚੰਗੀ ਤਰ੍ਹਾਂ ਵਾਰੀ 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 ਰਿਪੀਟ ਕਰੀ ਚੱਲੋ। ਤੇ ਜਿਹੜੇ ਤੁਹਾਨੂੰ ਜੇਕਰ ਤੁਹਾਨੂੰ ਕਰੰਟ ਅਫੇਅਰ ਚਾਹੀਦਾ ਫ੍ਰੀ ਦੇ ਵਿੱਚ, ਉਹ ਆਪਣੀ ਐਪ ਤੋਂ ਜਾ ਕੇ ਕਰ ਸਕਦੇ ਹੋ। ਇੱਕੀ, ਬਾਈ, ਤੇਈ ਦੇ ਪੀਡੀਐਫ ਆ ਜਿਹੜੇ ਉਹ 'ਚ ਅਪਲੋਡ ਕਰ ਦਿੱਤੇ ਗਏ ਆ, ਠੀਕ ਹੈ ਜੀ। ਦੂਸਰੀ ਗੱਲ ਆਪਾਂ ਗੱਲ ਕਰਨ ਜਾ ਰਹੇ ਹਾਂ ਰੀਜ਼ਨਿੰਗ ਬਾਰੇ, ਠੀਕ ਹੈ ਜੀ। ਰੀਜ਼ਨਿੰਗ ਦੇ ਵਿੱਚ ਅੱਜ ਕੀ ਕੁਝ ਪਾਇਆ ਗਿਆ ਹੈਗਾ? ਰੀਜ਼ਨਿੰਗ ਦੇ ਵਿੱਚ ਕੋਈ ਖਾਸ ਚੀਜ਼ਾਂ ਨਹੀਂ ਹੈਗੀਆਂ ਸੀ, ਉਹੀ ਇਕਾਈਆਂ ਸੀ, ਕੋਡਿੰਗ, ਡੀਕੋਡਿੰਗ, ਠੀਕ ਹੈ ਜੀ, number series, alphabet series, sitting arrangement, blood relation। ਸਿਰਫ ਇਹ ਨਾਰਮਲ ਜਿਹੇ ਸਵਾਲ ਸੀ ਜਿਹੜੇ ਅੱਜ ਪਾਏ ਗਏ ਸੀ ਹਰ ਵਾਰ ਦੀ ਤਰ੍ਹਾਂ, ਜਿਹੜੇ ਕਿ ਜਿੰਨਾ ਬੱਚਿਆਂ ਨਾਲ ਵੀ ਗੱਲ ਹੋਈ ਹੈ, ਉਹ ਸਾਰੇ ਬੱਚੇ ਕਹਿੰਦੇ ਜੀ ਸਾਨੂੰ ਇਹ ਪੇਪਰ ਪੂਰਾ ਵਧੀਆ ਆਉਂਦਾ ਸੀ, ਰੀਜ਼ਨਿੰਗ ਦੇ ਵਿੱਚੋਂ ਅਸੀਂ ਮਾਰ ਨਹੀਂ ਖਾਂਦੇ। ਇਸ ਤੋਂ ਬਾਅਦ ਤੀਜੇ ਨੰਬਰ ਤੇ ਗੱਲ ਕਰਦੇ ਆਪਾਂ ਮੈਥ ਬਾਰੇ। ਮੈਥ ਦੇ ਵਿੱਚੋਂ ਰਾਜੇ ਚਾਰ ਤੋਂ ਪੰਜ ਪ੍ਰਸ਼ਨ ਆਏ ਸੀ ਸਿੰਪਲੀਫਿਕੇਸ਼ਨ ਦੇ, ਪ੍ਰੋਫਿਟ ਐਂਡ ਲਾਸ ਦੇ ਪ੍ਰਸ਼ਨ ਆਏ ਸੀ, ਪਰਸੈਂਟੇਜ ਦਾ ਆਇਆ ਸੀ, ਐਸ ਆਈ ਦਾ ਆਇਆ ਸੀ, ਟਾਈਮ ਐਂਡ ਵਰਕ ਦੇ ਆਏ ਸੀ। ਠੀਕ ਹੈ ਜੀ। ਇਹਦੇ ਵਿੱਚੋਂ ਪੇਪਰ ਜ਼ਿਆਦਾ ਪਾਇਆ ਗਿਆ ਸੀ ਐਵਰੇਜ ਦਾ, ਸੌਰੀ, ਐਵਰੇਜ ਦਾ ਸੀ, ਇੱਕ ਪ੍ਰਸ਼ਨ ਰੇਸ ਰੇਸ਼ੋ ਕਹੀਦਾ ਸੀ। ਕਹਿਣ ਦਾ ਮਤਲਬ ਕਿ ਮੈਥ ਬਿਲਕੁਲ ਸਿੰਪਲ ਆ ਰਿਹਾ ਹੈਗਾ। ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਾਰ-ਬਾਰ ਕਿਹਾ ਨਾ, ਜਿਹੜਾ ਮੈਥ ਮੈਂ ਤੁਹਾਨੂੰ ਕਰਵਾਇਆ, ਜੇਕਰ ਤੁਸੀਂ ਉਹੀ ਚੰਗੀ ਤਰ੍ਹਾਂ ਕਰ ਲੈਂਦੇ ਹੋ ਰਾਜੇ, ਬਿਲਕੁਲ ਜ਼ੀਰੋ ਲੈਵਲ ਤੋਂ ਮੈਥ ਹੈਗਾ, ਜ਼ੀਰੋ ਲੈਵਲ ਤੋਂ। ਠੀਕ ਹੈ ਜੀ। ਜਿੰਨਾ ਲਾਹਾ ਲੈਤਾ ਜਾਂਦਾ ਲੈ ਲਿਆ ਕਰੋ। ਠੀਕ ਹੈ। ਇਦੋਂ ਉੱਤੇ ਤੁਹਾਨੂੰ ਕੋਈ ਪੜ੍ਹਾ ਵੀ ਨਹੀਂ ਸਕਦਾ ਕਿ ਇਦੋਂ ਇਦੋਂ ਬਰੀਕੀ ਦੀਆਂ ਜਿਹਦੇ ਤੁਹਾਨੂੰ ਮੈਂ ਜੋੜ ਘਟਾਓ ਕਰਨਾ ਵੀ ਦੱਸਦਾ। ਠੀਕ ਹੈ ਜੀ। ਤਾਂ ਮੈਥ ਦਾ ਮੈਥ ਦਾ ਪ੍ਰੋਸੈਸ ਵੀ ਬਹੁਤ ਵਧੀਆ ਰਿਹਾ, ਰੀਜ਼ਨਿੰਗ ਦਾ ਵੀ, ਜੀਕੇ ਦਾ ਵੀ। ਬੱਚੇ ਬਹੁਤ ਖੁਸ਼ ਹੈਗੇ ਜਿਨ੍ਹਾਂ ਨਾਲ ਵੀ ਮੇਰੀ ਗੱਲ ਹੋਈ ਹੈ। ਕੰਪਿਊਟਰ ਬਾਰੇ ਗੱਲ ਕਰਦੇ ਆ ਰਾਜੇ, ਕੰਪਿਊਟਰ ਬਿਲਕੁਲ ਈਜੀ ਸੀਗਾ। ਕੋਈ ਵੀ ਅੱਜ ਸ਼ਾਰਟਕਟ ਕੀ ਨਹੀਂ ਪੁੱਛੀ ਗਈ, ਬੱਚੇ ਕਹਿੰਦੇ। ਠੀਕ ਹੈ ਜੀ। ਸੈਕਿੰਡ ਸ਼ਿਫਟ ਦੇ ਵਿੱਚ ਇੱਕ ਦੋ ਸੌ ਇੱਕ ਦੋ ਪੁੱਛੀਆਂ ਗਈਆਂ ਹੈਗੀਆਂ ਸ਼ਾਰਟਕਟ ਕੀ, ਪਰ ਜਿਹੜਾ ਪਹਿਲਾ ਸ਼ਿਫਟ ਪੇਪਰ ਹੋਇਆ ਉਹਦੇ ਵਿੱਚ ਕੋਈ ਵੀ ਸ਼ਾਰਟਕਟ ਕੀ ਨਹੀਂ ਪੁੱਛੀ ਗਈ। ਠੀਕ ਹੈ ਜੀ। ਉਹਦੇ ਵਿੱਚ ਸਿੰਪਲ ਗੱਲ, ਜਿਹੜੇ ਜੀ ਬੇਸਿਕ ਹੁੰਦਾ ਗਾ, ਬੇਸਿਕ ਬਾਰੇ ਹੀ ਗੱਲ ਕੀਤੀ ਗਈ ਸੀ ਉਹਦੇ ਵਿੱਚ, ਇੱਕ ਦੋ ਐਪਾਂ ਬਾਰੇ ਗੱਲ ਕੀਤੀ ਗਈ ਸੀ। ਠੀਕ ਹੈ ਜੀ। ਪੰਜ ਨੰਬਰ 'ਤੇ ਆਏ ਸੀ ਇਹ ਵਾਲਾ। ਅਤੇ ਇੰਗਲਿਸ਼ ਦੇ ਵਿੱਚ ਗੱਲ ਕਰੀਏ ਤਾਂ ਇੰਗਲਿਸ਼ ਦਾ ਜਿਹੜਾ ਪ੍ਰੋਸੈਸ ਸੀ ਉਹ ਵੀ ਬਿਲਕੁਲ ਨੋਰਮਲ ਸੀ। ਐਂਟੋਨੀਅਮ, ਸਿਨੋਨੀਅਮ, ਵਨ ਵਰਡ, ਈਡੀਅਮ ਜਿਵੇਂ ਚੱਲਦੇ ਹੁੰਦੇ ਆ, ਉਹ ਵੀ ਜਿਹੜੀਆਂ ਚੀਜ਼ਾਂ ਰਿਪੀਟਡ ਹੋਈਆਂ ਹੋਈਆਂ ਵਾਰੀ-ਵਾਰੀ, ਉਹਨਾਂ ਦੇ ਵਿੱਚੋਂ ਹੀ ਪ੍ਰਸ਼ਨ ਸੀ ਜਿਹੜੇ ਵਾਰੀ-ਵਾਰੀ ਰਿਪੀਟ ਹੋਏ ਸੀਗੇ। ਠੀਕ ਹੈ ਜੀ। ਕੰਪਿਊਟਰ ਬਾਰੇ ਗੱਲ ਹੋ ਗਈ, ਰੀਜ਼ਨਿੰਗ ਬਾਰੇ ਗੱਲ ਹੋ ਗਈ, ਜੀਕੇ ਬਾਰੇ ਗੱਲ ਹੋ ਗਈ, ਮੈਥ ਬਾਰੇ ਗੱਲ ਹੋ ਗਈ। ਪੰਜਾਬੀ ਬਾਰੇ ਗੱਲ ਕਰਦੇ ਹਾਂ ਹੁਣ। ਜਿਹੜੀ ਪੰਜਾਬੀ ਹੈ ਰਾਜੇ, ਪੰਜਾਬੀ ਦਾ ਲੇਵਲ ਵੀ ਕੋਈ ਬੜਾ ਟਫ ਨਹੀਂ ਸੀ, ਬਿਲਕੁਲ ਨੋਰਮਲ ਜੀ ਪੰਜਾਬੀ ਸੀ, ਕਿਉਂਕਿ ਜੇਕਰ ਆਪਾਂ ਪੰਜਾਬੀ ਨਹੀਂ ਕਰ ਸਕਦੇ, ਹੋਰ ਆਪਾਂ ਕਰਾਂਗੇ ਵੀ ਕੀ? ਠੀਕ ਹੈ ਜੀ। ਪੰਜਾਬੀ ਦੇ ਵਿੱਚ ਬੱਚੇ ਕਹਿ ਰਹੇ ਆ ਕਿ ਸਾਨੂੰ ਇਸ ਵਾਰ ਇੰਨੀ ਖੁਸ਼ੀ ਹੋਈ ਪੰਜਾਬੀ ਦਾ ਪੇਪਰ ਕਰਕੇ ਕਿ ਬਹੁਤ ਜ਼ਿਆਦਾ ਵਧੀਆ ਪੰਜਾਬੀ ਦਾ ਪੇਪਰ ਸੀ ਜਿਹੜਾ ਉਹ ਆਇਆ ਗਾ। ਠੀਕ ਹੈ ਜੀ। ਪੰਜਾਬੀ ਦਾ ਪੇਪਰ ਬਹੁਤ ਜ਼ਿਆਦਾ ਵਧੀਆ ਆਇਆ ਗਾ। ਅਤੇ ਇਹ ਸੀ ਰਾਜੇ ਅੱਜ ਦਾ ਰਿਵਿਊ। ਹੁਣ ਮੈਂ ਰਿਵਿਊ ਦੇ ਵਿੱਚ ਐਂਡ 'ਤੇ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਗਾ ਕਿ ਜਿਹੜੀਆਂ ਇਕਾਈਆਂ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸੀਆਂ, ਉਹੀ ਮੈਥ ਦੀਆਂ, ਉਹੀ ਰੀਜ਼ਨਿੰਗ ਦੀਆਂ, ਪੰਜਾਬ ਜੀਕੇ ਨੂੰ ਚੰਗੀ ਤਰ੍ਹਾਂ ਕਰ ਲਓ ਜਿਹੜੇ ਮੈਂ ਲੈਕਚਰ ਲਾਏ ਹੋਏ ਆ, ਕਰੰਟ ਅਫੇਅਰ ਜਿਹੜੇ ਮੈਂ ਕਰਵਾਏ ਹੋਏ ਆ ਦੋ ਹਜ਼ਾਰ ਇੱਕੀ, ਬਾਈ, ਤੇਈ, ਉਹ ਕਰ ਲਓ। ਕੰਪਿਊਟਰ ਦਾ ਬਿਲਕੁਲ ਬੇਸਿਕ ਚੀਜ਼ਾਂ ਹੈਗੀਆਂ। ਠੀਕ ਹੈ ਜੀ। ਬਿਲਕੁਲ ਬੇਸਿਕ ਕੰਪਿਊਟਰ ਆ ਰਿਹਾ ਹੈਗਾ, ਉਹ ਤੁਹਾਨੂੰ ਮੈਂ ਇਸ ਤੋਂ ਪਹਿਲਾਂ ਵੀ YouTube 'ਤੇ ਵੀ ਕਾਫੀ ਕਲਾਸਾਂ ਕਰਾਈਆਂ ਹੁੰਦੀਆਂ, ਐਪ ਦੇ ਵਿੱਚ ਵੀ ਕਲਾਸਾਂ ਹੈਗੀਆਂ, ਉਹਨਾਂ ਕੋਲ ਬੇਸਿਕ ਤਾਂ ਤੁਹਾਨੂੰ ਹਰੇਕ ਬੱਚੇ ਨੂੰ ਆਉਂਦੀ ਹੋਊਗਾ। ਪੰਜਾਬ ਜੀਕੇ ਦੀ ਵੀ ਤੁਹਾਨੂੰ ਰਾਜੇ ਜਿਹੜੀਆਂ ਮੈਂ ਕਲਾਸਾਂ ਲਾਈਆਂ ਉਹ ਤਾਂ ਲਾਉਣੀਆਂ ਲਾਉਣੀਆਂ। ਇੱਕ ਮੈਰਾਥਨ ਕਲਾਸ YouTube 'ਤੇ ਪਈ ਹੈ, ਜੇ ਕੋਈ ਕੈਂਡੀਡੇਟ ਬੈਚ ਵਾਲਾ ਨਹੀਂ ਹੈਗਾ ਤਾਂ YouTube 'ਤੇ ਮੈਰਾਥਨ ਕਲਾਸ ਪਈ ਆ, ਉਹ ਵੀ ਜੇ ਤੁਸੀਂ ਅਟੈਂਡ ਕਰ ਲੈਂਦੇ ਹੋ, ਉਹ 'ਚ ਵੀ ਤੁਹਾਡੀਆਂ ਸਾਰੀਆਂ ਚੀਜ਼ਾਂ ਹੀ ਕਵਰ ਹੋ ਜਾਂਦੀਆਂ। ਤਿੰਨ ਘੰਟੇ ਦੀ ਕਲਾਸ ਆ ਉਹ, ਤੁਸੀਂ ਸਰਚ ਕਰ ਲੈਣਾ free Punjab exam study Punjabi language marathon class. ਠੀਕ ਹੈ ਜੀ। ਉਹ ਵੀ ਮਿਲ ਜੂਗੀ। ਅਤੇ ਬਿਲਕੁਲ ਈਜੀ ਵੇ ਨਾਲ ਪੇਪਰ ਆ ਰਿਹਾ ਰਾਜੇ, ਬਿਲਕੁਲ ਸੌਖਾ। ਜਿਹੜਾ ਬੱਚਾ ਕੋਈ, ਇੱਕ ਬੱਚੇ ਨੇ ਕੱਲ੍ਹ ਪਰਸੋਂ ਉਹਨੇ ਕਮੈਂਟ ਕੀਤਾ ਸੀ, ਕਹਿੰਦਾ ਜੀ ਪੇਪਰ ਔਖਾ ਵਾਲਾ ਸੀ, ਮੇਰੇ ਨਾਲ ਕੋਈ ਗੱਲ ਕਰੇ। ਮੈਂ ਇਹੀ ਕਹਿਣਾ ਚਾਹੁੰਦਾ ਰਾਜੇ, ਜਿਹੜੇ ਬੱਚੇ ਪੜ੍ਹਦੇ ਆ, ਪੇਪਰ ਹਮੇਸ਼ਾ ਉਹਨਾਂ ਵਾਸਤੇ ਸੌਖਾ ਹੁੰਦਾ। ਜੇਕਰ ਆਪਾਂ ਪੇਪਰ ਤੋਂ ਇੱਕ ਦੋ ਦਿਨ ਪਹਿਲਾਂ ਜਾ ਕੇ ਕਿਤਾਬ ਚੱਕਣੀ ਹੈ ਤਾਂ ਉਹ ਉਮੀਦ ਨਾ ਕਰਿਆ ਕਰੋ ਕਿ ਪੇਪਰ ਸਾਡਾ ਵਧੀਆ ਹੋਊਗਾ। ਪੜ੍ਹਾਈ ਹੈ ਜਿਹੜੀ ਇਹ ਇੱਕ ਤਪੱਸਿਆ ਹੈਗੀ, ਜਿਹੜਾ ਕੋਈ ਤਪੱਸਿਆ ਚੰਗੀ ਤਰ੍ਹਾਂ ਕਰੂਗਾ, ਮਨ ਲਾ ਕੇ ਕਰੂਗਾ, ਉਹੀ ਨੌਕਰੀ ਲਊਗਾ। ਨੌਕਰੀ ਲੈਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਬਾਕੀ ਇਸ ਵਾਰ ਟੀ ਸੀ ਐਸ ਨੂੰ ਰਾਜੇ ਮੈਂ ਨਹੀਂ ਕਹਿ ਸਕਦਾ ਕਿ T C S out of syllabus ਪਾ ਰਿਹਾ ਪੇਪਰ। ਇਸ ਵਾਰ ਟੀ ਸੀ ਐਸ ਬਹੁਤ ਵਧੀਆ ਪੇਪਰ ਪਾ ਰਿਹਾ ਹੈਗਾ। ਠੀਕ ਹੈ ਜੀ। ਅਤੇ ਬਹੁਤ ਵਧੀਆ ਬੱਚੇ, ਜਿਹੜੇ ਬੱਚਿਆਂ ਨਾਲ ਵੀ ਮੇਰੀ ਗੱਲ ਹੋਈ ਹੈ, ਕਿਉਂਕਿ ਆਪਣੇ ਬੱਚੇ ਬੈਚ ਵਾਲੇ ਜਿੰਨੇ ਵੀ ਬੱਚੇ ਬੱਚੇ ਆ YouTube ਤੋਂ ਪੜ੍ਹਦੇ, ਜਿੰਨੇ ਵੀ ਕਾਲਾਂ ਕਰਦੇ ਆ, ਹਰੇਕ ਬੱਚੇ ਨੇ ਬਸ ਇਹੀ ਕਿਹਾ ਕਿ ਅੱਸੀ ਪਲੱਸ, ਪਝੱਤਰ ਪਲੱਸ ਨੰਬਰ ਅਸੀਂ ਕਰਕੇ ਆਏ ਹੀ ਆਏ ਆ। ਪਚਾਸੀ ਪਲੱਸ ਵਾਲੇ ਬੱਚੇ ਵੀ ਬਹੁਤ ਹੈਗੇ। ਠੀਕ ਹੈ ਜੀ। ਚੱਲ ਆਪਣੀ ਮਿਹਨਤ ਜਾਰੀ ਰੱਖੋ ਰਾਜੇ, ਅਤੇ ਜਿਹੜੀਆਂ ਕਲਾਸਾਂ ਮੈਂ ਕਰ ਰਿਹਾ ਉਹ ਲਗਾਈ ਚੱਲੋ। ਹੁਣ ਤੁਹਾਡੇ ਵਾਸਤੇ ਮੈਂ ਇੱਕ ਦੋ ਦਿਨਾਂ ਤੱਕ ਪੰਜਾਬ ਪੰਜਾਬ ਜੀਕੇ ਦੀ ਤੇ ਪੋਲਿਟੀ ਦੀ ਮੈਰਾਥਨ ਕਲਾਸ ਲੈ ਕੇ ਆਇਆ, ਜਿਹਦਾ ਬੈਨੀਫਿਟ ਤੁਹਾਨੂੰ ਬਹੁਤ ਹੀ ਜ਼ਿਆਦਾ ਮਿਲੂਗਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ।